ਜਾਣਕਾਰੀ ਦਾ ਹੋਣਾ ਕਿੰਨਾ ਜ਼ਰੂਰੀ ਹੈ, ਅੱਜ ਆਪਾਂ ਉਹਦੇ ਬਾਰੇ ਗੱਲ ਕਰਨੀ ਹੈ। 1947 ਦੇ ਵਿੱਚ ਜਦੋਂ ਸਿੱਖਾਂ ਨੇ ਪਹਿਲੀ ਸੰਸਾਰ ਜੰਗ ਲੜੀ ਹੈ, ਦੂਜੀ ਸੰਸਾਰ ਜੰਗ ਲੜੀ ਹੈ, ਸਿੱਖਾਂ ਕੋਲ ਇੱਕ ਐਕਸਪੀਰੀਅੰਸ ਸੀਗਾ ਜੰਗ ਲੜਨ ਦਾ, ਹਨਾ। ਉਸ ਤੋਂ ਇਲਾਵਾ ਸਿੱਖਾਂ ਕੋਲ ਵਧੀਆ ਹਥਿਆਰ ਸੀਗੇ, ਮਿਲਟਰੀ ਸੀਗੀ ਵਧੀਆ। ਉਸ ਤੋਂ ਇਲਾਵਾ ਸਿੱਖਾਂ ਕੋਲ ਹਵਾਈ ਜਹਾਜ਼, ਏਅਰ ਫੋਰਸ, ਏਅਰ ਬੇਸ, ਅੰਬਾਲਾ ਛਾਉਣੀ, ਬਠਿੰਡਾ ਛਾਉਣੀ ਜਾਂ ਆਦਮਪੁਰ ਵਾਲਾ ਜਿਹੜਾ ਏਅਰ ਬੇਸ ਹੈ, ਸਾਰਾ ਕੁਝ ਸਿੱਖਾਂ ਦੇ ਕੋਲ ਸੀ ਜਦੋਂ ਬ੍ਰਿਟਿਸ਼ ਦਾ ਕਬਜ਼ਾ ਸਿੱਖਾਂ ਪਰ ਸੀਗਾ। ਪਰ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਸਿੱਖ ਆਪਣਾ ਦੇਸ਼ ਨਹੀਂ ਲੈ ਸਕੇ। ਉਹਦਾ ਕਾਰਨ ਕੀ ਸੀ? ਕਾਰਨ ਉਹਦਾ ਇਹੀ ਸੀ ਕਿ ਸਿੱਖਾਂ ਨੂੰ ਜਾਣਕਾਰੀ ਨਹੀਂ ਸੀ ਕਿ ਅਸੀਂ ਭਾਈ ਗੁਲਾਮ ਆ। ਗੁਲਾਮੀ ਦਾ ਅਹਿਸਾਸ ਉਹਨਾਂ ਨੂੰ ਨਹੀਂ ਹੋਇਆ ਜਾਂ ਗੁਲਾਮੀ ਉਹਨਾਂ ਦੇ ਵੱਸ ਦੇ ਗੱਲ ਜਿਹੜੀ ਹੈਗੀ ਹੈ, ਉਹ ਨਹੀਂ ਇੰਨੀ ਜ਼ਿਆਦਾ ਪ੍ਰਚਲਿਤ ਹੋਈ, ਆਜ਼ਾਦੀ ਦੀ ਗੱਲ ਨਹੀਂ ਜ਼ਿਆਦਾ ਚੱਲੀ ਹੈਗੀ, ਜਿਹਦੇ ਕਰਕੇ ਸਾਡੇ ਕੁਝ ਟੈਂਕਾਂ, ਤੋਪਾਂ, ਹਵਾਈ ਜਹਾਜ਼, ਮਿਲਟਰੀ, ਫੌਜਾਂ, ਸਾਰਾ ਕੁਝ ਹੁੰਦੇ ਹੋਏ ਵੀ ਅਸੀਂ ਜਿਹੜੀ ਹੈਗੀ ਆ ਉਹ ਜੰਗ ਹਾਰ ਗਏ। ਆਜ਼ਾਦੀ ਦੀ ਜਿਹੜੀ ਗੱਲ ਹੈ, ਉਹ 47 ਤੋਂ ਪਹਿਲਾਂ ਇੰਨੀ ਜ਼ਿਆਦਾ ਨਹੀਂ ਚੱਲੀ ਹੈਗੀ, ਠੀਕ ਹੈ। ਹੋਰ ਜਿਹੜੇ ਹੈਗੇ ਆ ਸੰਘਰਸ਼, ਜਿਵੇਂ ਗੁਰਦੁਆਰਾ ਸੁਧਾਰ ਲਹਿਰ ਚੱਲੀ ਹੈ, ਉਸ ਤੋਂ ਇਲਾਵਾ ਗੁਰੂ ਕਾ ਬਾਗ ਮੋਰਚਾ ਚੱਲਿਆ, ਉਸ ਤੋਂ ਇਲਾਵਾ ਚਾਬੀਆਂ ਦਾ ਮੋਰਚਾ ਚੱਲਿਆ, ਹੋਰ ਬਥੇਰੇ ਜਿਹੜੇ ਹੈਗੇ ਆ ਸੰਘਰਸ਼ ਚੱਲੇ ਆ, ਪਰ ਕਿਤੇ ਨਾ ਕਿਤੇ ਆਪਣੀ ਆਜ਼ਾਦੀ ਦੀ ਗੱਲ ਜਿਹੜੀ ਹੈਗੀ ਆ ਉਹ ਪੱਧਰ ਤੇ ਨਹੀਂ ਚੱਲੀ ਹੈਗੀ, ਜਿਹਦੇ ਕਰਕੇ ਅਸੀਂ ਹੈਗੀ ਆ ਉਹ ਮਾਰ ਖਾਧੀ ਹੈ। ਤੇ ਇਸ ਕਰਕੇ ਆਪਾਂ ਕਹਿੰਦੇ ਵੀ ਜਾਣਕਾਰੀ ਦਾ ਹੋਣਾ ਬਹੁਤ ਜ਼ਰੂਰੀ ਹੈ।